ਤੋਂ ਅੱਜ ਆਪਾਂ ਤਲਵੰਡੀ ਸਾਬੋ ਮੇਨ ਬਾਜ਼ਾਰ 'ਚ ਖੜੇ ਆਂ। ਬਾਈਆਂ ਨੇ ਪਹਿਲਾਂ ਟੀ-ਸ਼ਰਟਾਂ ਦਾ ਬਹੁਤ ਵੱਡਾ ਆਫਰ ਲਾਇਆ ਸੀ, ਹੁਣ ਵਿਸਾਖੀ ਬੰਪਰ ਤੇ ਬਾਈਆਂ ਕੋਲ ਦੇਖਦੇ ਆਂ ਆਫਰ ਕੀ ਲਾ ਰੱਖਿਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਆਓ ਜੀ ਬਾਈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ?
ਠੀਕ ਹੈ ਜੀ, ਵਧੀਆ।
ਵਧੀਆ।
ਬਾਈ ਜੀ, ਪਹਿਲਾਂ ਵੀਡੀਓ 'ਚ ਆਪਾਂ ਬਹੁਤ ਵੱਡਾ ਤੁਸੀਂ ਆਫਰ ਲਾਇਆ ਸੀਗਾ ਪੰਜ ਸੌ ਦੀਆਂ ਦੋ ਟੀ-ਸ਼ਰਟਾਂ ਜੀ, ਹੁਣ ਵਿਸਾਖੀ ਬੰਪਰ ਕੋਈ ਨਵਾਂ ਆਇਆ ਵੀਰੇ, ਦੱਸੋ
ਹਾਂਜੀ ਹਾਂਜੀ,
ਹਾਂਜੀ ਹਾਂ,
ਜੀ।
ਬਸ ਵੀਰੇ ਆਪਾਂ ਹੁਣ ਵਿਸਾਖੀ ਤੇ ਟੀ-ਸ਼ਰਟਾਂ ਲਿਆਂਦੀਆਂ ਨੇ, ਬਹੁਤ ਹੀ ਵੱਡਾ ਆਫਰ ਲਾਇਆ ਆਪਾਂ।
ਹਾਂਜੀ ਹਾਂਜੀ
ਸਿੰਗਲ ਪੀਸ ਤਾਂ ਦੋ ਸੌ ਦਾ ਹੋਊਗਾ, ਤਿੰਨ ਪੀਸ ਤਿੰਨ ਪੀਸ ਹੋਣਗੇ ਪੰਜ ਸੌ ਰੁਪਏ ਦੇ।
ਹਾਂਜੀ ਵੀਰ ਜੀ, ਸਿੰਗਲ ਪੀਸ ਦੋ ਸੌ ਦਾ ਜੀ, ਤਿੰਨ ਪੀਸ ਪੰਜ ਸੌ। ਲਓ ਜੀ, ਤਿੰਨ ਪੀਸ ਪੰਜ ਸੌ ਦੇ ਬਾਈਆਂ ਨੇ ਪਹਿਲਾਂ ਪੰਜ ਸੌ ਦੇ ਦੋ ਲਾਏ।
ਤੇ ਸਾਰੀ ਦੀ ਸਾਰੀ ਟੀ-ਸ਼ਰਟ ਬ੍ਰਾਂਡਡ ਹੈਗੀ, ਐਕਸਪੋਰਟ ਦਾ ਕੋਈ ਪੀਸ ਨਹੀਂ ਹੈਗਾਗਾ, ਸਾਰੇ ਓਰੀਜਨਲ ਜੈਨੂਇਨ ਪੀਸ ਹੋਣਗੇ।
ਹਾਂਜੀ, ਸਾਰੇ ਓਰੀਜਨਲ ਜੈਨੂਇਨ ਪੀਸ ਹੋਣਗੇ ਵੀਰ ਜੀ,
ਹਾਂਜੀ ਹਾਂ, ਕੋਈ
ਸੌ ਪਰਸੈਂਟ ਗਾਰੰਟੀ
ਦੇਖੋ ਜੀ।
ਯੂਜ਼ੇਬਲ ਪੀਸ ਨਹੀਂ ਹੋਊਗਾ, ਫਰੈਸ਼ ਮਾਲ ਆ ਸਾਰਾ ਆਪਣਾ।
ਹੋਊਗੀ ਪੀਸਾਂ ਦੀ, ਫਰੈਸ਼ ਮਾਲ ਹੋਊਗਾ, ਕੋਈ ਯੂਜ਼ੇਬਲ ਮਾਲ ਨਹੀਂ ਹੋਊਗਾ, ਪਹਿਲੀ ਗੱਲ। ਦੂਜੀ ਗੱਲ,
ਤੇ ਹਜ਼ਾਰ ਦੀਆਂ ਵੀਰ ਜੀ, ਜੇ ਹਜ਼ਾਰ ਦੀਆਂ ਕਿਸੇ ਨੇ ਲੈਣੀਆਂ ਹੋਣ?
ਹਜ਼ਾਰ ਦੀਆਂ ਬਣਦੀਆਂ ਛੇ ਨੇ, ਤੁਹਾਡੀ ਵੀਡੀਓ ਸ਼ੇਅਰ ਕਰਕੇ ਆ ਜੇ ਬੰਦਾ, ਆਪਾਂ ਹਜ਼ਾਰ ਦੀਆਂ ਸੱਤ ਦਵਾਂਗੇ।
ਹਾਂਜੀ ਹਾਂਜੀ, ਲਓ ਜੀ, ਚੱਕੋ ਜੀ, ਹਜ਼ਾਰ ਦੀਆਂ ਸੱਤ ਜੀ।
ਖੁੱਲਾ ਚੈਲੰਜ ਹੋਊਗਾ ਬਾਈ, ਤੇ ਤਿੰਨ ਦਿਨ ਦਾ ਮੇਲਾ ਇਹ।
ਵੀਡੀਓ ਸ਼ੇਅਰ ਕਰਕੇ ਆਓ ਜੀ, ਹਜ਼ਾਰ ਦੀਆਂ ਸੱਤ ਜੀ।
ਹਾਂਜੀ ਹਾਂ,
ਇਹ ਆਫਰ ਦਸ।
ਪੱਕੀ ਗੱਲ ਆ ਵੀਰੇ, ਪੱਕਾ ਸੌ ਪਰਸੈਂਟ ਹਜ਼ਾਰ ਦੀਆਂ ਸੱਤ ਦਓਗੇ ਜੀ?
ਹਾਂਜੀ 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 ਹਾਂਜੀ, ਫੁੱਲ ਸਟਾਕ ਪਿਆ ਵੀਰੇ,
ਹਾਂਜੀ ਹਾਂ, ਇੱਧਰ ਚੈੱਕ ਕਰਾਓ ਤੁਸੀਂ, ਤੁਹਾਨੂੰ ਸਾਰਾ ਨਿਗਾਹ ਕਰਾ ਦਿੰਦੇ ਆਪਾਂ ਇੱਕ ਵਾਰ। ਲਓ ਜੀ,
ਬਹੁਤ ਵੱਡੇ ਵੱਡੇ ਸਾਈਜ਼ਾਂ ਵਾਲਿਆਂ ਵਾਸਤੇ ਬਹੁਤ ਵਧੀਆ ਆਫਰ ਹੈ ਵੀਰੇ ਇਹ।
ਸਾਈਜ਼ ਸਾਈਜ਼ ਕੋਈ ਵੀ ਲੈ ਸਕਦਾ ਵੀਰੇ?
ਸਾਈਜ਼ ਜਿਹੜਾ ਮਰਜ਼ੀ ਜੀ।
ਸਾਈਜ਼ ਜਿਹੜਾ ਮਰਜ਼ੀ ਲੈ ਲਿਓ, ਪਰ ਮਿਲਣਗੇ M X L, double X L, double X L ਦੇ ਸਾਈਜ਼ ਹੋਣਗੇ ਜ਼ਿਆਦਾ,
ਲਓ ਜੀ, ਆਹ ਚੈੱਕ ਕਰਾਓ। ਲਓ ਜੀ, ਚੈੱਕ
ਠੀਕ ਹੈ ਜੀ।
ਡਬਲ ਐਕਸਲ ਤਾਂ ਵਾਧੂ ਮਾਲ ਆਇਆ ਵੱਡੇ ਸਾਈਜ਼ 'ਚ ਵੱਡੇ ਵੀਰਾਂ ਵਾਸਤੇ ਦਾ।
ਕਰੋ ਜੀ, ਆਹ ਆਹ ਤਿੰਨ ਚਾਰ ਐਕਸ ਐਲ ਦੇ ਵੀ ਆਊਗਾ, ਸਾਈਜ਼ ਚੈੱਕ ਕਰੋ, ਪੂਰਾ ਫੁੱਲ ਸਾਈਜ਼ ਆ, ਰੇਟ ਇੱਕੋ ਹੀ ਇਹਨਾਂ ਦਾ।
ਦਸ਼ਮੇਸ਼ ਫੈਸ਼ਨ ਪੁਆਇੰਟ, ਮੇਨ ਬਾਜ਼ਾਰ, ਤਲਵੰਡੀ ਸਾਬੋ, ਬਾਰਾਂ, ਤੇਰਾਂ, ਚੌਦਾਂ ਤੇ ਪੰਦਰਾਂ, ਚਾਰ ਦਿਨਾਂ ਦਾ ਮੇਲਾ ਵੀਰੇ ਇਹ, ਉਸ ਤੋਂ ਬਾਅਦ ਨਹੀਂ ਹੋਊਗਾ ਆਫਰ।
ਆ ਸਟਾਕ ਨਿਗਾਹ ਕਰਾ ਦੇ, ਫੁੱਲ ਸਟਾਕ ਪਿਆ ਹੈਗਾ।
ਲਓ ਜੀ, ਦੇਖੋ ਜੀ,
ਜਲਦੀ ਤੋਂ ਜਲਦੀ ਆ ਜਾਓ ਤੇ ਮੌਕੇ ਦਾ ਫਾਇਦਾ ਉਠਾ ਲਓ ਪੂਰਾ ਪੂਰਾ। ਤੁਹਾਡੇ ਵਾਸਤੇ ਵਾਧੂ ਪੂਰਾ ਸਿਰਾ ਲਾਤਾ ਵੀਰੇ,
ਲਓ ਜੀ, ਲਓ ਜੀ, ਸਟਾਕ ਪੂਰਾ ਫੁੱਲ ਪਿਆ ਜੀ।
ਵਾਧੂ ਸਟਾਕ ਹੈ ਵੀਰੇ, ਜਿੰਨਾ ਕਹੋਗੇ ਉਨਾ ਸਟਾਕ ਹੈ।
ਲਓ ਜੀ,
ਸਾਰੀ ਟੀ-ਸ਼ਰਟ ਵੀਰੇ ਓਰੀਜਨਲ ਹੋਊਗੀ ਸੌ ਪਰਸੈਂਟ, ਇੱਕ ਵੀ ਪੀਸ ਪਾਇਆ ਹੋਇਆ ਉਹ ਨਹੀਂ ਹੋਊਗਾ।
ਲਓ ਜੀ,
ਜਿਵੇਂ ਬਾਜ਼ਾਰ ਦੇ ਵਿੱਚ ਆਪਾਂ ਕਹਿੰਦੇ ਸੱਤਰ, ਅੱਸੀ, ਸੌ ਜਿੰਨੇ ਦਾ ਵੀ ਹੁੰਦਾ ਹੈਗਾ, ਉਹ ਪਾਏ ਹੋਏ ਹੁੰਦੇ ਨੇ।
ਲਓ ਜੀ, ਝੋਲੇ ਭਰ ਭਰ ਲੈ ਜਾਓ, ਵੱਡੇ ਵੱਡੇ ਝੋਲੇ।
ਇਹ ਓਰੀਜਨਲ ਪੀਸ ਨੇ ਤੇ
ਲਓ ਜੀ,
ਯੂਜ਼ੇਬਲ ਨਹੀਂ ਕੋਈ ਪੀਸ ਹੋਊਗਾ। ਦਸ਼ਮੇਸ਼ ਫੈਸ਼ਨ ਪੁਆਇੰਟ, ਮੇਨ ਬਾਜ਼ਾਰ, ਤਲਵੰਡੀ ਸਾਬੋ।
ਤਲਵੰਡੀ ਸਾਬੋ। ਲਓ ਜੀ ਵੀਰ ਜੀ, ਚੈੱਕ ਕਰੋ ਟੀ-ਸ਼ਰਟ ਹੈ, ਚੈੱਕ, ਓਰੀਜਨਲ ਟੀ-ਸ਼ਰਟ ਹੈ ਜੀ, ਓਰੀਜਨਲ ਐਡੀਡਾਸ ਦੀ ਓਰੀਜਨਲ ਟੀ-ਸ਼ਰਟ ਹੈ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਫਾਇਦਾ ਉਠਾਓ।
ਮਾਰਕੀਟ 'ਚ ਘੱਟੋ ਘੱਟ ਤਿੰਨ ਹਜ਼ਾਰ ਦੀ ਹੈ ਜੀ ਆਹ ਟੀ-ਸ਼ਰਟ, ਮੈਂ ਗਾਰੰਟੀ ਨਾਲ ਕਹਿੰਦਾ ਜੀ, ਸ਼ੋਰੂਮ 'ਚ ਜਾਓਗੇ ਤਿੰਨ ਹਜ਼ਾਰ ਦੀ ਟੀ-ਸ਼ਰਟ ਹੋਊਗੀ।
ਹਾਂਜੀ ਹਾਂਜੀ, ਸਿੰਗਲ ਪੀਸ ਹੋਊਗੀ ਪੰਜ ਸੌ, ਆਪਣੇ ਮਾਰਕੀਟ 'ਚ ਸਿੰਗਲ ਪੀਸ ਪੰਜ ਸੌ ਰੁਪਏ ਦਾ ਵਿਕ ਰਿਹਾ ਹੈਗਾ।
Original T shirt sports T shirt ਹੈ ਜੀ।
ਆਪਾਂ ਤਿੰਨ ਦਿਨਾਂ ਵਾਸਤੇ ਹੀ ਲਾਇਆ ਇਹ ਵੱਡਾ ਮੇਲਾ ਬਸ।
ਲਓ ਜੀ, ਫੁੱਲ ਬਾਜੂ ਵੀ ਮਿਲਣਗੀਆਂ, ਹਾਫ ਬਾਜੂ ਵੀ ਮਿਲਣਗੀਆਂ ਜੀ, ਸਾਰੇ ਤਰ੍ਹਾਂ ਦੀਆਂ ਟੀ-ਸ਼ਰਟਾਂ ਮਿਲਣਗੀਆਂ ਤੁਹਾਨੂੰ।
ਬਾਰਾਂ, ਤੇਰਾਂ, ਚੌਦਾਂ ਤੇ ਪੰਦਰਾਂ, ਬਹੁਤ ਸਿਰਾ।
ਲਓ ਜੀ, ਆਹ ਰੀਬੌਕ ਦਾ ਪੀਸ ਚੈੱਕ ਕਰਾ, ਆ ਲੈ ਤੋਹਫਾ ਓਰੀਜਨਲ ਆ ਜੀ। ਇਹਦਾ ਰੇਟ ਹੈਗਾ ਗਾ ਸਾਢੇ ਛੇ ਸੌ ਰੁਪਏ, ਇਹ ਵੀ ਤੁਹਾਨੂੰ ਇਹੀ ਰੇਟ ਦੇ ਵਿੱਚ ਹੀ ਦੇ ਦੇਣੇ ਆਪਾਂ। ਚੱਕੋ ਜੀ।